ਕਹਿੰਦੇ ਮੁਕਾਬਲਾ ਪਹਿਲਾ ਸੈਮੀ ਫਾਈਨਲ ਸ਼ੁਰੂ ਹੋ ਚੁੱਕਿਆ ਹੈ। ਆਹ ਖਿਡਾਰੀ ਕਹਿੰਦੇ ਘਾਂਗੇ ਦੀ ਧਰਤੀ ਦਾ ਮੇਰੇ ਵੀਰੋ, ਸਰਦਾਰ ਜਥੇਦਾਰ ਸਵਰਗਵਾਸੀਆ ਚੰਨੇ ਦੇ ਪਿੰਡ ਦਾ ਕਹਿੰਦੇ ਕਬੱਡੀ ਪਾ ਰਿਹਾ ਹੈ। ਇਹ ਨੌਜਵਾਨ ਨੀਟਾ ਮੇਰੇ ਮਿੱਤਰੋ। ਆਓ ਕਹਿੰਦੇ ਪਹਿਲੀ ਕਬੱਡੀ ਤੇ ਪਹਿਲੇ ਜੱਫੇ ਦੀ ਟਰਾਈ, ਲੱਗੂ ਜੱਫਾ ਜਾਂ ਰੇਡਰ ਭੱਜੂ ਮੇਰੇ ਮਿੱਤਰੋ। ਆਓ ਗੱਲ ਸਮੇਂ ਦੀ ਹੋਊਗੀ। ਇੱਕ ਪਾਸੇ ਘਾਂਗੇ ਵਾਲਾ ਨੀਟਾ ਤੇ ਧੰਮੋ ਦਾ ਕਹਿੰਦੇ ਕੋਟ ਸੁਖੀਆ ਪਿੰਡ ਹੈ, ਜਿਹਨੇ ਹੁਣ ਜੱਫਾ ਲਾ ਕੇ ਧੰਨ ਧੰਨ ਕਰਾਈ ਹੈ। ਇਹ ਆ ਮੇਰੇ ਮਿੱਤਰੋ ਧੰਮੋ ਕੋਟ ਸੁਖੀਏ ਦੀ ਧਰਤੀ ਦਾ, ਆਹ ਥਾਂਦੇ ਵਾਲੀਆਂ ਨਿਸ਼ਾਨ ਹੈ। ਨੌਜਵਾਨ ਵੱਡਾ ਹਿੱਸਾ ਬਣਿਆ ਹੋਇਆ ਹੈ। ਆਓ ਦੇਖਣਾ ਵੀ ਕਹਿੰਦੇ ਭਾਂਗਰ ਦੀ ਟੀਮ ਦਾ ਇੱਕ ਕਨੀ ਤੇ ਗੋਰਾ ਥਾਂਦੇ ਵਾਲਾ ਪਿੰਡ, ਟੱਕਰ ਹੋ ਗਈ ਮੇਰੇ ਮਿੱਤਰੋ। ਥਾਂਦੇ ਵਾਲੀਆ, ਥਾਂਦੇ ਵਾਲੀਆ, ਉਹ ਥਾਂਦੇ ਵਾਲੀਆ, ਥਾਂਦੇ ਵਾਲੀਆ ਖੇਡ ਮੈਦਾਨ ਦੇ ਵਿੱਚ ਹੋ ਗਈ। ਇੱਕ ਪਾਸੇ ਗੋਰਾ, ਇੱਕ ਪਾਸੇ ਨਿਸ਼ਾਨ, ਇੱਕੇ ਪਿੰਡ ਦੇ ਗੱਭਰੂ ਮੇਰੇ ਮਿੱਤਰੋ ਭਿੜ ਗਏ। ਬਾਂਗਰ ਸਾਨਾ ਖਰਾਜੀ ਕਬੱਡੀ ਪਾ ਰਿਹਾ, ਸਮਾਧ ਭਾਈ ਪਿੰਡ ਹੈ।
ਆਹ ਕਹਿੰਦੇ ਖਰਾਜੀ ਸਮਾਧ ਭਾਈ ਵਾਲਾ ਆ ਗਿਆ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ। ਅੱਜ ਕਹਿੰਦੇ ਸ਼ਹੀਦਾਂ ਦੀ ਧਰਤੀ ਹੈ। ਆਹ ਮੁੰਡਾ ਕੌਣ? ਇਹ ਆ ਕੰਗ ਪਰਿਵਾਰ ਦਾ ਹੈਪੀ ਆ ਭਾਂਗਰ ਵਾਲਾ, ਜਿਹੜਾ ਕਹਿੰਦੇ ਚੋਟੀ ਦਾ ਜੱਫਾ ਲਾ ਗਿਆ। ਲੱਭੂ ਮਈਆਂ ਵਾਲੇ ਦੀ ਧਰਤੀ ਦਾ, ਧੰਨ ਧੰਨ ਬਾਬਾ ਦੁਨੀ ਚੰਦ ਦੀ ਅਪਾਰ ਕਿਰਪਾ ਹੈ। ਸਭ ਤੋਂ ਵੱਧ ਟਰੱਕ ਮਈਆਂ ਵਾਲੇ ਪਿੰਡ ਦੇ ਵਿੱਚ ਪਾਏ ਜਾਂਦੇ ਆ। ਆਹ ਕੌਣ ਹੈ? ਇਹ ਆ ਰਾਣੇ ਫੁੱਟ ਦੇ ਪਿੰਡ ਦਾ। ਇਹ ਆ ਮੇਰੇ ਮਿੱਤਰੋ ਲੱਭੂ ਆ ਨੱਥੂ ਵਾਲੇ ਗੜ੍ਹੀ ਦੀ ਧਰਤੀ ਦਾ, ਜਿਹੜਾ ਟਰਾਈ ਕਰਦਾ, ਪਰ ਨੰਬਰ ਰੇਡਰ ਦੇ ਹਿੱਸੇ 'ਚ ਆ ਗਿਆ। ਆਓ ਮੁੜਕੋ ਮੁੜਕੀ ਹੋ ਗਏ, ਲੱਗਿਆ ਜ਼ੋਰ ਚੋਬਰਾਂ ਦਾ, ਕੰਡਾ ਵੀ ਨਹੀਂ ਚੁੱਭਦਾ, ਜਿਸਮ ਕਠੋਰ ਚੋਬਰਾਂ ਦਾ, ਗਰਮ ਖੂਨ, ਚੜ੍ਹੀ ਜਵਾਨੀ, ਲਲਕਾਰੇ ਤਾਂ ਵੱਜਦੇ।
ਆਓ ਰਾਜੇ ਖੇਡਦੇ ਮਰਦ ਮੈਦਾਨੋਂ ਛੱਡ ਕੇ ਨਹੀਂ ਭੱਜਦੇ। ਆਓ ਸਾਹਮਣੇ ਦੇਖਾਂਗੇ ਮੇਰੇ ਮਿੱਤਰੋ, ਆਓ ਜੱਫਾ ਕਿੰਨੇ ਕਮਾਲ ਦਾ। ਇਹ ਆ ਕਹਿੰਦੇ ਨੌਜਵਾਨ ਗੱਭਰੂ, ਆਓ ਭਾਂਗਰ ਦੀ ਟੀਮ ਦਾ ਖਿਡਾਰੀ, ਵੱਡਾ ਹਿੱਸਾ ਬਣਿਆ ਹੋਇਆ ਹੈ। ਆਓ ਵੇਖਣਾ ਵੀ ਧੰਮੂ ਨਾਲ ਦੱਸੀ ਵੀ ਕੀ ਹੈ ਜਾਫੀ ਦਾ, ਇਹਨੇ ਹੁਣ ਬੱਲੇ ਬੱਲੇ ਕਰਵਾਈ ਹੈ। ਬਈ ਵਾਹ, ਦੀਪ ਸਾਧੂ ਵਾਲੀਆ। ਆਓ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਕਰਵਾਉਂਦੇ ਆ ਗੱਭਰੂ।
ਇਹ ਭਰਾ ਤੇ ਦੂਜੇ ਪਾਸੇ ਔਰ ਲੱਭੂ ਆ ਮੇਰੇ ਮਿੱਤਰੋ, ਇਹ ਆ ਨੱਥੂ ਵਾਲੇ ਗੜ੍ਹੀ ਦੀ ਧਰਤੀ ਦਾ। ਐਨ ਕਹਿੰਦੇ ਬੱਲੇ ਬੱਲੇ ਕਰਵਾ ਗਿਆ। ਅੱਜ ਬੱਲੇ ਬੱਲੇ ਹੋ ਰਹੀ ਹੈ। ਦੋ ਵੈਬਸਾਈਟਾਂ ਅੱਜ ਦੇ ਕਬੱਡੀ ਕੱਪ ਨੂੰ ਲਾਈਵ ਕਰ ਰਹੀਆਂ 4K। ਆਓ ਕਹਿੰਦੇ ਜੰਕਸ਼ਨ ਵਾਲੇ ਭਰਾ ਤੇ ਕਬੱਡੀ 365.com। ਆ ਕੌਣ ਹੈ? ਇਹ ਮਣਾ ਹੈ, ਸਨੇਰ ਪਿੰਡ ਵਾਲਾ।
ਸਨੇਰ ਵਾਲੇ ਮਣੇ ਨੇ ਜੱਫਾ ਲਾ ਕੇ ਧੰਨ ਧੰਨ ਕਰਾਤੀ ਮੇਰੇ ਮਿੱਤਰੋ। ਅੱਜ ਚੂੜ ਚੱਕੀਆ ਦੀਪ, ਸਨੇਰ ਵਾਲਾ ਮਣਾ, ਭਾਂਗਰ ਵਾਲਾ ਹੈਪੀ ਤੇ ਨਾਲ ਕੋਟ ਸੁਖੀਏ ਦਾ ਧੰਮੋ ਮੇਰੇ ਮਿੱਤਰੋ। ਐਨ ਧੁੰਮ ਪਾਈ ਹੋਈ ਆ ਮੁੰਡਿਆਂ ਨੇ। ਆਓ ਵੇਖਣਾ ਵੀ ਕਹਿੰਦੇ ਕਦੇ ਘਾਂਗੇ ਦੀ ਟੀਮ ਦੇ ਲਈ ਲੰਮਾ ਸਮਾਂ ਕਬੱਡੀ ਖੇਡਣ ਵਾਲਾ ਖਿਡਾਰੀ। ਆਓ ਵੇਖਣਾ ਵੀ ਅੱਜ ਸੱਜਰਾ ਸ਼ਰੀਕ ਬਣ ਗਿਆ ਮੇਰੇ ਮਿੱਤਰੋ। ਬਿੰਦੂ ਸਵਾਹ ਵਾਲੇ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ, ਪਰ ਫੈਸਲਾ ਕੀ ਹੈ? ਟੱਚ ਡਬਲ ਮੇਰੇ ਮਿੱਤਰੋ, ਨੰਬਰ ਧਾਵੀ ਦੇ ਹਿੱਸੇ। ਰੇਡ ਪਾਉਣ ਦੇ ਲਈ ਨੀਟਾ ਆ ਗਿਆ।
ਆ ਨੀਟਾ ਘਾਂਗੇ ਵਾਲਾ, ਨੀਟਾ ਘਾਂਗੇ ਵਾਲਾ, ਗੁਰਵਿੰਦਰ ਦੇ ਪਿੰਡ ਦਾ।
ਬਾਪੂ ਚੰਨਣ ਸਿੰਘ ਦੇ ਪਿੰਡ ਦਾ ਆਹ ਮੁੰਡਾ ਕਹਿੰਦੇ ਕਬੱਡੀ ਪਾ ਰਿਹਾ ਹੈ। ਫਿਰੋਜ਼ਪੁਰ ਦੀ ਧਰਤੀ ਹੈ। ਆਹ ਮੇਰੇ ਮਿੱਤਰੋ, ਰੌਣਕਾਂ ਲੱਗੀਆਂ ਹੋਈਆਂ। ਅੱਜ ਸਵਾਦ ਕਬੱਡੀ ਦਾ। ਆਹ ਸਲੇਰ ਪਿੰਡ ਵਾਲਾ, ਜੀਰੇ ਵਾਲਾ, ਆਹ ਮੇਰੇ ਮਿੱਤਰੋ ਡੱਕ ਨਹੀਂ ਸਕਿਆ। ਉੱਡਣਾ ਬਾਜ ਆ ਗਿਆ ਸੰਦੀਪ, ਦੋਦੇ ਦੀ ਧਰਤੀ ਦਾ ਮੇਰੇ ਮਿੱਤਰੋ ਕਬੱਡੀ ਪਾਉਣ ਦੇ ਲਈ। ਆਹ ਸਾਹਮਣੇ ਚਾਰ ਜਾਫੀ ਤਿਆਰ, ਗੋਰਿਆ ਫਾੜੋ ਤਿਆਰੀ ਮੁੰਡਿਆ, ਜਾਂ ਕਹਿੰਦੇ ਲੱਭੂ ਨੂੰ ਜਾਂ ਕਹਿੰਦੇ ਭੀਰੇ ਨੂੰ। ਆਹ ਦੇਖੋ ਟੱਕਰ ਹੈ, ਪਰ ਦੋਦੇ ਵਾਲਾ ਮੇਰੇ ਮਿੱਤਰੋ ਉੱਡਣਾ ਬਾਜ ਐਵੇਂ ਨਹੀਂ ਕਿਹਾ, ਦੋਦੇ ਵਾਲੇ ਨੂੰ ਉੱਡਣਾ ਬਾਜ ਐਵੇਂ ਨਹੀਂ ਕਿਹਾ। ਸਵਾਦ ਭਾਈ ਵਾਲਾ ਖਰਾਜੀ ਆ ਗਿਆ।
ਲਓ ਖਰਾਜੀ ਸਵਾਦ ਭਾਈ ਪਿੰਡ ਹੈ, ਇਹਦਾ ਵੀਰ ਕਹਿੰਦੇ ਰਹਿੰਦਾ ਆਸਟ੍ਰੇਲੀਆ ਕਾਕਾ, ਇਹਦਾ ਕਹਿੰਦੇ ਵੱਡਾ ਵੀਰ ਰਹਿੰਦਾ ਇੰਗਲੈਂਡ, ਨੌਜਵਾਨ ਗੱਭਰੂ ਕਹਿੰਦੇ ਪਾਲ। ਆਓ ਕਹਿੰਦੇ ਬੜੀ ਤਕੜੀ ਕਬੱਡੀ ਖੇਡੀ ਆ ਮੁੰਡਿਆਂ ਨੇ, ਚਰਚੇ ਹੁੰਦੇ ਨੇ। ਆਓ ਕਹਿੰਦੇ ਅੱਜ ਇਹਨਾਂ ਦਾ ਵੀਰ ਆਇਆ ਹੋਇਆ ਹੈ। ਆਓ ਵੇਖਣਾ ਵੀ ਪਾਲੇ ਦਾ ਵੀਰ, ਆਓ ਕਾਕੇ ਦਾ ਵੀਰ ਕਹਿੰਦੇ ਨੌਜਵਾਨ ਖਰਾਜੀ ਵੀ ਸਿਰੇ ਸਿਰੇ ਦੀਆਂ ਕਬੱਡੀਆਂ ਪਾ ਰਿਹਾ ਹੈ। ਪਰ ਆਹ ਖਿਡਾਰੀ ਕਹਿੰਦੇ ਖਾਂਦੇ ਵਾਲੀ ਆ ਨਿਸ਼ਾਨ ਆ ਮੇਰੇ ਮਿੱਤਰੋ, ਇਹ ਵੀ ਕਹਿੰਦੇ ਕਬੱਡੀ ਦੇ ਮੈਦਾਨਾਂ ਦੀ ਸ਼ਾਨ ਬਣਿਆ ਹੋਇਆ ਹੈ। ਖਾਂਦੇ ਵਾਲੀ ਨਿਸ਼ਾਨ 16 ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਕਬੱਡੀ ਪਾਉਣ ਦੇ ਲਈ ਦੀਪੂ ਆ ਗਿਆ। ਆਹ ਵੀ ਖਿਡਾਰੀ ਇਸ ਇਲਾਕੇ ਦਾ ਬੜਾ ਪ੍ਰਸਿੱਧ ਹੈ, ਟਾਪੂ ਵਾਲਾ ਪਿੰਡ ਹੈ, ਮੁੰਡਾ ਚੜ੍ਹਦੀ ਵਰੇਸ ਦਾ, ਚੜ੍ਹਦੀ ਜਵਾਨੀ ਦਾ ਨਹੀਂ ਮਾਣ ਕਰੀਦਾ, ਉਹ ਸੱਪਾਂ ਦੀਆਂ ਸਿਰੀਆਂ ਤੇ ਨਹੀਂ ਪੈਰ ਧਰੀਦਾ। ਆਓ ਵੇਖ ਲੈ ਵੀ ਨੰਬਰ ਧਾਵੀ ਦੇ ਹਿੱਸੇ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮੰਦਰਾ।
ਆਹ ਲੱਭੂ ਆ ਗਿਆ ਮੇਰੇ ਮਿੱਤਰੋ ਮਈਆਂ ਵਾਲੇ ਦੀ ਧਰਤੀ ਦਾ। ਆਹ ਮੁੰਡਾ ਕਹਿੰਦੇ ਕੈਨੇਡਾ ਤੋਂ ਆਇਆ ਹੈ। ਆਓ ਮੇਰੇ ਮਿੱਤਰੋ, ਕੈਨੇਡਾ ਤੋਂ ਚੱਲ ਕੇ ਆਇਆ ਤੇ ਜਾਊ ਅਮਰੀਕਾ। ਆਹ ਮੁੰਡਾ ਕਹਿੰਦੇ ਜਾਊ ਅਮਰੀਕਾ। ਇਹ ਆ ਲੱਭੂ ਮਈਆਂ ਵਾਲੇ ਦੀ ਧਰਤੀ ਦਾ। ਆਓ ਮੇਰੇ ਮਿੱਤਰੋ, ਕਬੱਡੀ ਪਾ ਕੇ ਵਾਪਸ ਆ ਗਿਆ। ਲੈ ਵੀ ਹੈਪੀ ਪੁੱਤਰਾ, ਦੁਸ਼ਮਣ ਨਾਲ ਪੰਗਾ ਲਈਏ, ਮੁੜ ਕੇ ਨਾ ਢਿੱਲੇ ਪਈਏ। ਐਵੇਂ ਕੋਈ ਨਿਆਉਂਦਾ ਨਹੀਂ, ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ, ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਹੱਥ ਆਉਂਦਾ ਨਹੀਂ। ਧੰਮੂ, ਧੰਮੂ ਕੋਟ ਸੁਖੀਏ ਵਾਲਾ ਧੰਮੂ ਆ ਗਿਆ।
ਆਓ ਧੰਮੂ ਲਾਉਂਦਾ ਹਿੱਕ ਦੇ ਨਾਲ ਮੇਰੇ ਮਿੱਤਰੋ। ਇਹ ਆ ਕਹਿੰਦੇ ਕੋਟ ਸੁੱਖੀਏ ਦੀ ਧਰਤੀ ਦਾ ਧੰਮੂ ਧਰਮਪ੍ਰੀਤ ਕਹਿੰਦੇ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਨਹੀਂ ਮੈਂ ਗੱਭਰੂ ਕਲਾਵੇ ਵਿੱਚ ਲੈ ਲਿਆ ਆਪਣਾ ਪਿਆਰਾ ਜਾਣ ਕੇ। ਉਧਰਲੇ ਪਾਸੇ ਵੱਡੇ ਮਾਣ ਤੇ ਸਨਮਾਨ ਅੱਜ ਖਿਡਾਰੀਆਂ ਦੇ ਕੀਤੇ ਜਾਣਗੇ। ਕਬੱਡੀ ਉੱਪਰ ਦੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੇਰੇ ਮਿੱਤਰੋ 21-21 ਹਜ਼ਾਰ ਪਲੱਸ ਕੱਪ ਦਿੱਤਾ ਜਾਣਾ। ਪਹਿਲਾ ਇਨਾਮ 81,000, ਸੈਕੰਡ ਇਨਾਮ 61,000। ਉਹ ਵੱਡੇ ਇਨਾਮ, ਕਿਹੜੀ ਟੀਮ ਪਹਿਲੇ ਨੰਬਰ ਤੇ, ਕਿਹੜੀ ਦੂਜੇ ਤੇ ਆਊ, ਉਹ ਸ਼ੱਕ ਤਾਂ ਰਹਿਣੀ ਹੈ। ਮੇਲਾ ਹੁਸੈਨੀ ਵਾਲੇ ਦਾ।
ਆਓ ਧੱਕ ਤੇ ਪੈਣੀ ਐ, ਮੇਲਾ ਹੁਸੈਨੀ ਵਾਲੇ ਚ ਚੱਲਦਾ, ਧੱਕ ਤੇ ਪੈਣੀ ਐ ਸ਼ਹੀਦਾਂ ਦਾ। ਆਹ ਮੇਲਾ ਖੇਡਿਆ ਜਾ ਰਿਹਾ ਮੇਰੇ ਮਿੱਤਰੋ, ਹੁਸੈਨੀ ਵਾਲੇ ਦੀ ਧਰਤੀ ਐ। ਆਹ ਮੁੰਡਾ ਬੜੀ ਦੂਰ ਤੋਂ ਚੱਲ ਕੇ ਆਇਆ, ਇਹ ਸਵਾਹ ਵਾਲੇ ਪਿੰਡ ਤੋਂ, ਫਾਜ਼ਿਲਕਾ ਏਰੀਏ ਤੋਂ। ਆਹ ਮੇਰੇ ਮਿੱਤਰੋ ਬਿੰਦੂ ਸਵਾਹ ਵਾਲੇ ਦੀ ਧਰਤੀ ਦਾ ਕਬੱਡੀ ਪਾ ਰਿਹਾ। ਗੋਰਾ ਇੱਕ ਪਾਸੇ ਬਿੰਦੂ, ਇੱਕ ਪਾਸੇ ਗੋਰਾ, ਇੱਕ ਪਾਸੇ ਬਿੰਦੂ, ਇੱਕ ਪਾਸੇ ਗੋਰਾ, ਇੱਕ ਪਾਸੇ ਬਿੰਦੂ।
ਕਬੱਡੀ ਕਬੱਡੀ, ਟਿਕ ਟਿਕ। ਦਰਸ਼ਕ ਵੀਰੋ, ਤਾੜੀਆਂ ਕਿੱਥੇ ਲੈ ਕੇ ਜਾਣੀਆਂ, ਤਾੜੀਆਂ ਕਿੱਥੇ ਲੈ ਕੇ ਜਾਣੀਆਂ? ਮੁੰਡਿਆਂ ਦਾ ਜ਼ੋਰ ਲੱਗਿਆ ਪਿਆ, ਦੁਨੀਆ ਖੁਸ਼ ਹੈ, ਦੁਨੀਆ ਨਜ਼ਾਰੇ ਲੈ ਰਹੀ ਹੈ। ਆਹ ਕਬੱਡੀ ਕਹਿੰਦੇ ਖਰਾਜੀ ਸਮਾਨ ਭਾਈ ਵਾਲਾ।
ਏ ਆ ਚੱਕ, ਆ ਚੱਕ, ਆ ਚੱਕ, ਆਓ ਦੇਖ ਲੈ ਵੀ ਮੁੰਡੇ ਨੇ ਚੀਕਾਂ ਕਢਾਤੀ ਹੈ। ਨੰਬਰ ਕਹਿੰਦੇ ਜਾਫੀ ਦੇ ਹਿੱਸੇ। ਇਹ ਆ ਕਹਿੰਦੇ ਧੰਮੂ ਮੇਰੇ ਮਿੱਤਰੋ। ਉਧਰਲੇ ਪਾਸੇ ਕੁਲਦੀਪ ਸਿੰਘ ਜੀ ਸਵਰਾ ਸਾਹਿਬ, ਜੁਆਇੰਟ ਸੈਕਟਰੀ ਪੰਜਾਬ ਆਮ ਆਦਮੀ ਪਾਰਟੀ, ਜੀ ਆਇਆਂ ਨੂੰ ਆਖਦੇ ਆ। ਸਾਡੇ ਸਾਰੇ ਹੀ ਸਤਿਕਾਰਯੋਗ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਮੈਮੋਰੀਅਲ ਸੁਸਾਇਟੀ ਫਿਰੋਜ਼ਪੁਰ ਦੇ ਵੱਲੋਂ ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਜੀ ਆਇਆਂ ਨੂੰ ਆਖਾਂਗੇ, ਸਾਡੇ ਸਤਿਕਾਰਯੋਗ ਨੇ ਕੁਲਦੀਪ ਸਿੰਘ ਜੀ ਸਵਰਾ ਸਾਹਿਬ, ਜੁਆਇੰਟ ਸੈਕਟਰੀ ਪੰਜਾਬ ਆਮ ਆਦਮੀ ਪਾਰਟੀ ਮੇਰੇ ਮਿੱਤਰੋ, ਵੱਡੇ ਯੋਗਦਾਨ ਨੇ।
ਆਓ ਕੁਲਦੀਪ ਸਿੰਘ ਜੀ ਸਮਰਾ ਸਾਹਿਬ, ਬਹੁਤ ਵੱਡਾ ਧੰਨਵਾਦ। ਉਧਰ ਸਾਡੇ ਬਲਦੇਵ ਸਿੰਘ ਜੀ ਜਿਹੜੇ ਕਹਿੰਦੇ ਜੱਜ ਸਾਹਿਬ, ਉਹ ਵੀ ਮੇਰੇ ਮਿੱਤਰੋ ਜੁੜੇ ਹੋਏ ਆ। ਆਓ ਦੇਖੋ ਦੀਪ, ਦੀਪ ਮੇਰੇ ਮਿੱਤਰੋ, ਆਓ ਕਰ ਗਿਆ ਕਹਿਰ, ਕਰ ਗਿਆ ਕਹਿਰ, ਕਰ ਗਿਆ ਕਹਿਰ। ਆਓ ਲੱਗਦਾ ਜੱਫਾ ਹੁੰਦੀ। ਆਓ ਮੁੰਡਾ ਕਹਿੰਦੇ ਕਰਦਾ ਕਹਿਰ ਲੱਗਦਾ, ਉਹ ਤੁਸੀਂ ਖਾ ਕੇ ਨਿਰਣੇ ਕਾਲਜੇ ਮਰ ਜਾਓ, ਉਹਨਾਂ ਨੂੰ ਜੱਟ ਜ਼ਹਿਰ ਲੱਗਦਾ, ਜਿਨ੍ਹਾਂ ਨੂੰ ਜੱਟ ਜ਼ਹਿਰ ਲੱਗਦਾ।
ਜਿਨ੍ਹਾਂ ਨੂੰ ਜੱਟ ਜਿਨ੍ਹਾਂ ਨੂੰ ਜੱਟ ਜ਼ਹਿਰ ਲੱਗਦਾ। ਐਨ ਸਿਰੇ ਦੀਆਂ ਟੀਮਾਂ ਅੱਜ ਦੇ ਇਸ ਕਬੱਡੀ ਕੱਪ ਤੇ ਆਈਆਂ ਹੋਈਆਂ। ਆਓ ਦੇਖਣਾ ਵੀ ਮੁਕਾਬਲਾ ਸਖਤ ਹੈ, ਨੰਬਰ ਧਾਰੀ ਦੇ ਹਿੱਸੇ ਹੈ। ਐਨ ਕਹਿੰਦੇ ਕੁੰਡੀਆਂ ਦੇ ਸਿੰਗ ਅੜੇ ਹੋਏ ਐ। ਇੱਕ ਪਾਸੇ ਘਾਂਗਾ ਜ਼ਿਲ੍ਹਾ ਫਾਜ਼ਿਲਕਾ ਦੀ ਟੀਮ ਹੈ, ਇੱਕ ਪਾਸੇ ਕਹਿੰਦੇ ਭਾਂਗਰ ਪਿੰਡ ਜਿਹੜੇ ਫਿਰੋਜ਼ਪੁਰ ਨੂੰ ਬਿਲੋਂਗ ਕਰਦਾ ਮੇਰੇ ਮਿੱਤਰੋ। ਚਾਰ ਜਾਫੀ ਭਾਂਗਰ ਵਾਲਾ ਹੈਪੀ ਜੇ ਜੱਫਾ ਲਾਊ ਨਿਸ਼ਾਨ ਸਾਡਾ ਵੀਰ ਉਧਰਲੇ ਪਾਸੇ ਸ਼ਹਿਨਾਜ਼ ਸੰਧੂ, ਨਾਲ ਅਮਨਦੀਪ ਸੰਧੂ, ਨਾਲ ਸਾਡਾ ਵੀਰ ਮਨਦੀਪ ਝੋਕ, ਰਵਨੀਤ ਸੰਧੂ ਵੱਡੇ ਮਾਣ ਕਰਨਗੇ ਮੇਰੇ ਵੀਰੋ। ਜੇ ਸਾਡਾ ਵੀਰ ਹੈਪੀ ਭਾਂਗਰ ਜੱਫੇ ਲਾਵੇਗਾ, ਵੀਰਾਂ ਦੀ ਉਹ ਵੱਡੇ ਮਾਨ ਸਨਮਾਨ ਕੀਤੇ ਜਾਣਗੇ। ਸਾਡੇ ਜਸਵਿੰਦਰ ਸਿੰਘ ਜੀ ਸੰਧੂ ਸਾਹਿਬ ਵੀ ਕਹਿ ਰਹੇ ਆ ਵੀ ਆਪਣੇ ਲਈ ਵੀ ਵੱਡੇ ਮਾਣ ਭਾਂਗਰ ਦੇ ਹੈਪੀ ਦੇ ਕਰਨੇ ਆ। ਗੱਲ ਜੱਫਿਆਂ ਤੇ ਮੁੱਕਣੀ ਘਾਂਗੇ ਵਾਲਿਓ, ਰੇਡਾਂ ਭਾਵੇਂ
ਆਓ ਲੱਖ ਪੈਂਦੀ ਆ, ਗੱਲ ਜੱਫਿਆਂ ਤੇ ਮੁੱਕਣੀ ਆ। ਆਓ ਸਿੰਘ ਸਰਦਾਰ ਨੇ ਮੇਰੇ ਮਿੱਤਰੋ ਬੱਲੇ ਬੱਲੇ ਕਰਵਾ ਦਿੱਤੀ ਆ। ਅਗਲੀ ਰੇਡ ਨੀਟਾ ਘਾਂਗੇ ਵਾਲਾ ਤੇ ਬੁੱਕਾਂ ਭਰ ਭਰ ਵੰਡਦੇ ਸੀ ਜੋ ਹੋਰਾਂ ਨੂੰ, ਸਮਾਂ ਬਦਲਦਿਆਂ ਲਾਈਨਾਂ ਦੇ ਵਿੱਚ ਖੜਦੇ ਵੇਖੇ ਮੈਂ। ਕੌਣ ਜਾਣੇ ਪ੍ਰਮਾਤਮਾ ਉਸ ਡਾਢੇ ਦੇ ਰੰਗਾਂ ਨੂੰ ਕਿ ਜਿਉਂਦੇ ਡੁੱਬਦੇ ਤੇ ਡੁੱਬਦੇ ਤਰਦੇ ਵੇਖੇ ਮੈਂ। ਜਿਹੜੇ ਕਹਿੰਦੇ ਵਹਿਮ ਦਾ ਕੋਈ ਇਲਾਜ ਨਹੀਂ ਹੁੰਦਾ, ਚੌਂਕਾਂ ਦੇ ਵਿੱਚ ਖੋਪੇ ਉਹ ਧਰਦੇ ਵੇਖੇ ਮੈਂ। ਮਾਣ ਕਰੀ ਨਾ ਫੋਕੀ ਸ਼ੋਹਰਤ ਦਾ, ਪਾਰਸਾ ਮਾਣ ਕਰੀ ਨਾ ਫੋਕੀ ਸ਼ੋਹਰਤ ਦਾ, ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਵੇਖੇ ਮੈਂ। ਦਿਲ ਦੇ ਡਾਕਟਰ ਦਿਲ ਦੇ ਦੌਰੇ ਨਾਲ ਮਰਦੇ ਵੇਖੇ ਮੈਂ। ਮੋਮ ਵਾਲਾ ਪਾਰਸ ਉਹ ਵੀ ਗੱਲਾਂ ਕਹਿੰਦੇ ਠੋਕ ਠੋਕ ਕੇ ਲਿਖਦਾ ਲਓ ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਲੈ ਵੀ ਹੈਪੀ।
ਆਓ ਭਾਂਗਰ ਵਾਲਿਆ, ਖਿੱਚ ਲਾ ਤਿਆਰੀ, ਤੇਰੇ ਜੱਫਿਆਂ ਤੇ ਮਾਨ ਸਨਮਾਨ ਵੱਡੇ ਹੋਣਗੇ ਰਾਜਾ ਦਾ। ਆਓ ਸਾਹਮਣੇ ਪਾਈ ਹੋਈ ਕਬੱਡੀ ਮੇਰੇ ਮਿੱਤਰੋ, ਮੁੰਡਾ ਸਾਬੂ ਵਾਲੇ ਦਾ ਦੀਪੂ ਹੈ। ਆਓ ਵੇਖ ਰਹੇ ਇੱਕ ਕੰਨੀ ਤੇ ਭਾਂਗਰ ਵਾਲਾ ਹੈਪੀ, ਆਹ ਜਾਫੀ ਕਹਿੰਦੇ ਕਰਦਾ ਟਰਾਈ ਮੇਰੇ ਮਿੱਤਰੋ। ਬਗੀਚਾ ਨਾਮ ਸ਼ੂਸ਼ਕ ਪਿੰਡ ਹੈ। ਉਧਰਲੇ ਪਾਸੇ ਸੁਖਵੀਰ ਹੁੰਦਲ ਜੀ ਸਾਡੇ ਸਰਪੰਚ ਸਾਹਿਬ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਹੈ, ਨਾਲ ਚਮਕੌਰ ਹੈ, ਨਾਲ ਗੁਰਨਾਮ ਜੀ ਹੈ, ਨਾਲ ਕਹਿੰਦੇ ਸਾਡੇ ਪਾਲ ਜੀ ਪਹੁੰਚੇ ਹੋਏ ਹੈ। ਵੱਡਾ ਧੰਨਵਾਦ ਕਰਾਂਗੇ। ਔਰ ਸਾਡੇ ਸਾਰੇ ਭਰਾ ਆਏ ਹੋਏ ਹੈ, ਵੱਡੀਆਂ ਜ਼ਿੰਮੇਵਾਰੀਆਂ ਦੇ ਨਾਲ ਵੱਡੇ ਮੇਲੇ ਤੇ ਡਿਊਟੀਆਂ ਨਿਭਾ ਰਹੇ ਨੇ। ਬਲਕਰਨਜੀਤ ਸਾਡਾ ਵੀਰ ਹਾਜੀ ਵਾਲਾ ਪਿੰਡ ਹੈ, ਵੱਡਾ ਧੰਨਵਾਦ ਕਰਾਂਗੇ ਭਰਾ ਦਾ। ਲਓ ਨੰਬਰ ਧਾਰੀ ਦਾ, ਮਾਈਕ ਤੇ ਸਾਡਾ ਮੰਦਰ ਰੇਡ
ਆਓ ਕਹਿੰਦੇ ਖਰਾਜੀ ਖਰਾਜੀ ਮੇਰੇ ਮਿੱਤਰੋ, ਸਵਾਲ ਭਾਈ ਵਾਲਾ। ਆਓ ਇੱਕ ਖਰਾਜੀ ਮੇਰੇ ਮਿੱਤਰੋ ਪਿੱਥੋਂ ਦਾ ਗਰਾਊਂਡਾਂ 'ਚ ਨੱਚਿਆ। ਆ ਖਰਾਜੀ, ਆਓ ਦੀਪ, ਆ ਖਰਾਜੀ, ਆਓ ਦੀਪ, ਆਓ ਦੀਪ, ਆਓ ਦੀਪ। ਮੁੰਡਿਆ ਦੁਨੀਆ ਨਚਾਤੀ, ਬੱਲੇ ਬੱਲੇ ਹੋਈ ਪਈ ਐ, ਦੁਨੀਆ ਜੁੜ ਗਈ ਆ ਮੇਲੇ ਨਾਲ। ਆਓ ਦੇਖ ਇਕੱਠ ਵਧਦਾ ਜਾ ਰਿਹਾ, ਦੁਨੀਆ ਲਾਈਵ ਦੇ ਜ਼ਰੀਏ ਜੁੜੀ ਹੋਈ ਹੈ। ਇਹ ਹੈ ਨਿਸ਼ਾਨ ਠਾਂਦੇ ਵਾਲੀ ਆ। ਆਓ ਮੇਰੇ ਮਿੱਤਰੋ ਕਬੱਡੀ ਪਾ ਕੇ ਵਾਪਸ ਆ ਗਿਆ। ਅੱਜ ਦੁਨੀਆ ਨਜ਼ਾਰੇ ਲੈ ਰਹੀ ਹੈ ਕਬੱਡੀ 365.com ਦੇ ਜ਼ਰੀਏ, ਔਰ ਕਹਿੰਦੇ 4K junction ਦੇ ਜ਼ਰੀਏ ਦੁਨੀਆ ਜੁੜੀ ਹੋਈ ਹੈ। ਅੱਜ ਦਾ ਮੇਲਾ ਪੂਰੀ ਦੁਨੀਆ ਨੂੰ ਦਿਖਾਇਆ ਜਾ ਰਿਹਾ ਹੈ। ਪ੍ਰਬੰਧਕ ਵੀਰਾਂ ਦਾ ਧੰਨਵਾਦ। ਧੰਮੂ ਹੋ ਗਿਆ ਮੂਹਰੇ, ਕੋਟ ਸੁਖੀਏ ਵਾਲਾ ਹੋ ਗਿਆ ਮੂਹਰੇ, ਹੋ ਗਿਆ ਮੂਹਰੇ।
ਏ ਅੜ ਗਿਆ ਪੇਚਾ ਮੇਰੇ ਮਿੱਤਰੋ।
ਟੱਕਰ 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 ਟੱਕਰ, ਇਹ ਖੜ ਖੜ ਵੇਲੇ ਲੋਕੀ ਸਾਰ ਜੱਟ ਨੂੰ,
ਓਏ ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ, ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ।
ਤੂਫਾਨ ਜੱਟ ਨੂੰ, ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ।
ਐਨ ਮੁੰਡੇ ਨੇ ਕਹਿੰਦੇ ਤੂਫਾਨਾਂ ਵਰਗੇ ਮੁੰਡੇ ਰੋਕਦੇ ਆ। ਨੰਬਰ ਕਹਿੰਦੇ ਧਾਵੀ ਦੇ ਹਿੱਸੇ ਆ ਵੀ ਚਲਾ ਗਿਆ। ਪਹਿਲਾ ਵਾਲਾ ਨੰਬਰ ਕਹਿੰਦੇ ਜਾਫੀ ਦਾ। ਉਧਰਲੇ ਪਾਸੇ ਚਮਕੌਰ ਸਿੰਘ ਜੀ ਸੰਧੂ ਸਾਹਿਬ ਸਾਡੇ ਝੋਕ ਹਰੀਅਰ ਪਿੰਡ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਆ, ਨਾਲ ਰਣਦੀਪ ਸਿੰਘ ਜੀ ਸੰਧੂ ਸਾਹਿਬ ਆਏ ਹੋਏ ਆ, ਵੱਡਾ ਧੰਨਵਾਦ ਕਰਾਂਗੇ। ਅਜੈਬ ਸਿੰਘ ਜੀ ਗਿੱਲ ਗਾਦਰੀ ਵਾਲਾ ਕੈਨੇਡਾ ਸਾਡੇ ਉੱਤੇ ਖੇਡ ਪ੍ਰਮੋਟਰ ਮੇਰੇ ਵੀਰੋ, ਵੱਡਾ ਯੋਗਦਾਨ ਹੈ ਸਾਡੇ ਇਸ ਕਬੱਡੀ ਕੱਪ ਦੇ ਲਈ, ਤਹਿ ਦਿਲੋਂ ਧੰਨਵਾਦ ਕਰਾਂਗੇ। ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਹੈ, ਮੰਚ ਤੇ ਬਿਰਾਜਮਾਨ ਨੇ, ਸਾਡੀਆਂ ਸਤਿਕਾਰਤ ਸ਼ਖਸੀਅਤਾਂ ਦਾ ਧੰਨਵਾਦ ਹੈ। ਬਿੰਦਰ ਇੰਗਲੈਂਡ ਜੀ, ਉਧਰਲੇ ਪਾਸੇ ਲੈਂਬਰ ਕੰਗ ਜੀ, ਨਾਲ ਸਾਡੇ ਅਜੈਬ ਸਿੰਘ ਜੀ ਗਿੱਲ ਕੈਨੇਡਾ ਤੇ ਨਾਲ ਸਾਡੇ ਰਾਜਪਾਲ ਸਿੰਘ ਜੀ ਗਿੱਲ USA ਮੇਰੇ ਵੀਰੋ ਮੁੱਖ ਸਪਾਂਸਰ ਨੇ, ਵੱਡਾ ਯੋਗਦਾਨ ਹੈ, ਤਹਿ ਦਿਲੋਂ ਧੰਨਵਾਦ ਕਰਾਂਗੇ। ਅਗਲੀਆਂ ਟੀਮਾਂ ਭਾਲਾ ਤੇ ਸਾਧੂ ਵਾਲਾ, ਜਲਦੀ ਟੀਮਾਂ ਗਰਾਊਂਡ ਦੇ ਵਿੱਚ ਆਉਣਗੀਆਂ। ਭਾਲਾ ਤੇ ਸਾਧੂ ਵਾਲਾ ਦੀਪੂ ਰੇਡ ਪਾ ਰਿਹਾ।
ਆਓ ਦੀਪੂ ਮੇਰੇ ਮਿੱਤਰੋ ਕਬੱਡੀ ਪਾਉਣ ਲਈ ਆ ਗਿਆ। ਧੰਮੂ ਫਾਰੋ ਤਿਆਰੀ ਜਾਂ ਕਹਿੰਦੇ ਸਨੇਰਾ ਵਾਲੇ ਨੂੰ ਕਿ ਰਾਤਾਂ ਦੀ ਗਵਾਉਣੀ ਪੈਂਦੀ ਨੀਂਦ ਬਾਈ ਜੀ, ਫੇਰ ਕਿਤੇ ਬਣਦੀ ਉਮੀਦ ਬਾਈ ਜੀ। ਪੜ੍ਹ ਕੇ ਤਾਂ ਵੇਖੋ ਇਤਿਹਾਸ ਦੀਆਂ ਜੰਗਾਂ, ਇਹ ਤਾਂ ਭੁੱਖੇ ਰਹਿ ਕੇ ਲੜ ਹੁੰਦੀਆਂ, ਬੈਠ ਕੇ ਰਜਾਈ ਵਿੱਚ ਗੱਲਾਂ ਮਾਰ ਕੇ ਵੀਰੇ ਮੰਜ਼ਲਾਂ ਨਹੀਂ ਸਰ ਹੁੰਦੀਆਂ।
ਬੈਠ ਕੇ ਰਜਾਈ ਵਿੱਚ ਗੱਲਾਂ ਮਾਰ ਕੇ ਵੀਰੇ ਮੰਜ਼ਲਾਂ ਨਹੀਂ ਸਰ ਹੁੰਦੀਆਂ। ਆਹ ਮੁੰਡੇ ਨੇ ਜਿੰਨੀ ਮਿਹਨਤ ਲਾਈ ਹੈ ਤੇ ਦੁਨੀਆ ਨੂੰ ਦੱਸਿਆ ਵੀ ਦੋਦਾ ਪਿੰਡ ਕਿੱਥੇ ਪੈਂਦਾ ਹੈ। ਆਹ ਮੁੰਡੇ ਨੇ ਮਿਹਨਤ ਲਾਈ ਹੈ, ਆਹ ਮੁੰਡੇ ਨੇ ਦੁਨੀਆ ਨਚਾਈ ਹੈ। ਆਹ ਸੰਦੀਪ ਦੋਦੇ ਪਿੰਡ ਵਾਲਾ ਮੇਰੇ ਮਿੱਤਰੋ ਕਬੱਡੀ ਪਾਉਣ ਲਈ ਵਧਿਆ ਹੋਇਆ। ਚਾਰ ਜਾਫੀ ਤਿਆਰ, ਲੈ ਵੀ ਗੋਰਾ ਜੱਫਾ ਲਾਵੇ ਤੇ ਮੁੰਡਿਆ ਮਾਇਆ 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 ਮਾਇਆ।
ਏ ਦੋਦੇ ਵਾਲਾ ਭੱਜ ਗਿਆ ਮੇਰੇ ਮਿੱਤਰੋ, ਦੋਦੇ ਵਾਲਾ ਨੰਬਰ ਜੋੜ ਗਿਆ। ਇਹ ਸੰਦੀਪ ਹੈ, ਸਾਡੀ ਬਾਤ ਖੇਡ ਕਬੱਡੀ ਦਾ ਉੱਡਣਾ ਬਾਜ ਆ ਮੇਰੇ ਮਿੱਤਰੋ। ਜੈਤੋ ਦੇ ਕਬੱਡੀ ਕੱਪ ਤੇ ਵੱਡਾ ਸਨਮਾਨ ਦੋਦੇ ਦੇ ਸੰਦੀਪ ਦਾ, ਦੋਦੇ ਦੇ ਰੁਪਿੰਦਰ ਦਾ, ਦੋਦੇ ਦੇ ਅਮਨਦੀਪ ਭੋਲੇ ਦਾ ਵੱਡਾ ਸਨਮਾਨ ਕੀਤਾ ਜਾਣਾ ਹੈ। ਸਾਡੇ ਪੂਰੇ ਬਰਾੜ ਵਰਗੇ, ਕੁਲਵੰਤ ਪ੍ਰਧਾਨ ਵਰਗੇ ਸਾਡੇ ਭਰਾ ਖੁੱਲੇ ਸੱਦੇ ਦੇ ਰਹੇ ਨੇ, ਤੋਤੇ ਸਰਪੰਚ ਵਰਗੇ ਮੇਰੇ ਵੀਰੋ। ਲਓ ਸਾਹਮਣੇ ਇਸ ਵੇਲੇ ਨੰਬਰ ਧਾਵੀ ਦੇ ਹਿੱਸੇ ਦੇ ਵਿੱਚ ਆ ਗਿਆ। ਮੈਚ ਵੱਡਾ ਖੇਡਿਆ ਜਾ ਰਿਹਾ ਹੈ। ਭਾਲੇ ਦੀ ਟੀਮ ਤੇ ਸਾਧੂ ਵਾਲਾ, ਇਹ ਟੀਮਾਂ ਵੀ ਜਲਦੀ ਖੇਡ ਮੈਦਾਨ ਦੇ ਵਿੱਚ ਆ ਜਾਣਗੀਆਂ। ਭਾਲਾ ਤੇ ਸਾਧੂ ਵਾਲਾ ਟੀਮਾਂ ਨੂੰ ਬੇਨਤੀ ਹੈ ਵੀ ਜਲਦੀ ਗਰਾਊਂਡ ਦੇ ਵਿੱਚ ਆਉਣਗੀਆਂ। ਸਾਂਧੇ ਵਾਲੀਆ ਗੋਰਾ ਤੇ ਸਾਂਧੇ ਵਾਲੀਆ ਨਿਸ਼ਾਨ ਟਕਰਾ ਗਏ ਹੈ। ਨੰਬਰ ਧਾਵੀ ਦਾ, ਸਾਂਧੇ ਵਾਲੀਆ ਗੋਰਾ ਤੇ ਨਿਸ਼ਾਨ ਟਕਰਾ ਗਏ ਹੈ। ਮੈਚ ਸਮਾਪਤ।
ਕਿੰਨੇ ਕਿੰਨੇ ਨੰਬਰ ਰਹੇ ਹੈ ਦੱਸੀਏ ਜ਼ਰੂਰ ਸ਼ਰਮਾ ਇਹਨਾਂ ਲੋਕਾਂ ਨੂੰ। ਬਹੁਤ ਵੱਡਾ ਧੰਨਵਾਦ ਹੈ ਸਾਰੀ ਪ੍ਰਬੰਧਕ ਕਮੇਟੀ ਦਾ ਤੇ ਸਾਰੇ ਆਏ ਹੋਏ ਦਰਸ਼ਕ ਵੀਰਾਂ ਦਾ। ਕਾਂਗੇ ਦੇ ਨੰਬਰ ਰਹੇ ਆ ਜੀ 13 ਤੇ ਭਾਂਗਰ ਦੇ ਨੰਬਰ ਰਹੇ ਆ ਜੀ 25.5। ਇਹਦੇ ਵਿੱਚੋਂ ਭਾਂਗਰ ਦੀ ਟੀਮ ਜੇਤੂ ਰਹੀ ਹੈ। ਉਧਰ ਅਸੀਂ ਪ੍ਰੀਤਮ ਸਿੰਘ ਵਾਲੇ ਤੋਂ ਜਿਹੜੀ ਲੰਗਰ ਕਮੇਟੀ ਆਈ ਹੋਈ ਹੈ।